ਆਹ ਰੀਲ ਹੈਗੀ ਆ ਇਟਲੀ ਵਿੱਚ ਫੈਮਿਲੀ ਬੁਲਾਉਣ ਵਾਸਤੇ। ਜਦੋਂ ਆਪਾਂ ਇਟਲੀ ਦੇ ਵਿੱਚ ਆ ਜਾਂਦੇ ਆ ਇੱਕ ਵਾਰੀ, ਤੇ ਪਹਿਲਾਂ ਹੁੰਦਾ ਸੀਗਾ ਟਾਈਮ ਵੀ ਇੱਕ ਸਾਲ ਜੇ ਤੁਸੀਂ ਲਗਾਤਾਰ ਕੰਮ ਕਰਦੇ ਆ ਕੰਟਰੈਕਟ ਦੇ ਨਾਲ, contratto ਦੇ ਨਾਲ, ਤੇ ਸਾਲ ਬਾਅਦ ਆਪਦੀ ਫੈਮਿਲੀ ਦਾ ਬੁਲਾ ਸਕਦੇ ਆ, ਹਨਾ। ਪਰ ਹੁਣ ਨਵੇਂ ਰੂਲ ਆ ਜਿਹੜੇ ਚੇਂਜ ਕਰਤੇ ਆ। ਨਵੇਂ ਰੂਲ ਦੇ ਵਿੱਚ ਇਹ ਟਾਈਮ 2 ਸਾਲ ਦਾ ਕਰਤਾ ਨਵੇਂ ਕਾਨੂੰਨਾਂ ਦੇ ਵਿੱਚ। ਤੁਸੀਂ ਇਟਲੀ ਦੇ ਵਿੱਚ ਆ ਗਏ, ਆ ਕੇ ਤੁਸੀਂ ਕੰਮ ਕਰਨ ਲੱਗਦੇ ਆ ਤੇ 2 ਸਾਲ ਬਾਅਦ ਤੁਸੀਂ ਆਪਦੀ ਫੈਮਿਲੀ ਬੁਲਾ ਸਕਦੇ ਆ। ਫੈਮਿਲੀ ਦੇ ਵਿੱਚ ਕੌਣ ਆਉਂਦਾ? ਫੈਮਿਲੀ ਦੇ ਵਿੱਚ ਆਉਂਦਾ ਮੀਆਂ ਬੀਵੀ, ਹਨਾ। ਪਤੀ ਨੇ ਆਪਦੀ ਪਤਨੀ ਨੂੰ ਬੁਲਾਉਣਾ ਜਾਂ ਪਤਨੀ ਨੇ ਆਪਦੇ ਪਤੀ ਨੂੰ ਬੁਲਾਉਣਾ, ਉਹ ਹੋ ਗਏ। ਜੇਕਰ ਤੁਸੀਂ ਬੱਚਿਆਂ ਨੂੰ ਬੁਲਾਉਣਾ, ਬੱਚਿਆਂ ਦੀ ਉਮਰ 18 ਸਾਲ ਤੋਂ ਘੱਟ ਚਾਹੀਦੀ ਹੈ। ਜੇਕਰ ਤੁਸੀਂ ਆਪਦੇ ਮਾਂ-ਬਾਪ ਨੂੰ ਬੁਲਾਉਣਾ, ਇਹ ਆਉਂਦੇ ਫੈਮਿਲੀ ਦੇ ਵਿੱਚ। ਫੈਮਿਲੀ ਦੇ ਵਿੱਚ ਭੈਣ, ਭਰਾ, ਤਾਏ, ਚਾਚੇ, ਹੋਰ ਕੋਈ ਨਹੀਂ ਆਉਂਦਾ। ਇਹਨਾਂ ਨੂੰ ਤੁਸੀਂ ਫੈਮਿਲੀ ਬੇਸ ਤੇ ਬੁਲਾ ਸਕਦੇ ਆ। ਇਹਦੇ ਵਾਸਤੇ ਕੀ ਕੀ ਚਾਹੀਦਾ ਹੁੰਦਾ? ਇੱਕ ਤਾਂ 2 ਸਾਲ ਦਾ ਟਾਈਮ ਤੁਹਾਨੂੰ ਲਗਾਤਾਰ ਹੋਇਆ ਹੋਵੇ ਇੱਥੇ। ਨੰਬਰ 2 ਤੇ ਤੁਹਾਡੇ ਕੋਲੇ ਘਰ ਹੋਣਾ ਚਾਹੀਦਾ, ਘਰ ਰਹਿਣ ਯੋਗ ਘਰ ਦਾ ਸਰਟੀਫਿਕੇਟ ਹੋਣਾ ਚਾਹੀਦਾ, ਹਨਾ, ਜਿਹਨੂੰ Alloggiativa Idoneità ਕਹਿੰਦੇ ਆ। ਉਹਦੇ ਵਿੱਚ ਜਗ੍ਹਾ ਹੋਣੀ ਚਾਹੀਦੀ ਆ। ਉਹ ਸਰਟੀਫਿਕੇਟ ਦੇ ਵਿੱਚ ਮੈਂਸ਼ਨ ਹੁੰਦਾ ਵੀ ਇਸ ਘਰ ਦੇ ਵਿੱਚ ਤਿੰਨ ਬੰਦਿਆਂ ਦੀ ਜਾਂ ਚਾਰਾਂ ਦੀ ਜਾਂ ਦੋਵਾਂ ਦੀ ਜਗ੍ਹਾ ਹੈਗੀ ਆ, ਉਹ ਘਰ ਦੇ ਵਿੱਚ ਜਗ੍ਹਾ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਤੁਹਾਡੀ ਆਮਦਨ ਇੱਕ ਬੰਦੇ ਵਾਸਤੇ 10,000, 10,500 ਤੋਂ ਕੁਛ ਉੱਪਰ ਚਾਹੀਦੀ ਹੈ। ਇਹ ਮੇਨ ਮੇਨ ਚੀਜ਼ਾਂ, ਹੋਰ ਜ਼ਿਆਦਾ ਕੋਈ ਫਾਰਮੈਲਿਟੀ ਨਹੀਂ। ਸਤਿ ਸ਼੍ਰੀ ਅਕਾਲ।